ਹਾਂਜੀ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਜੀ ਕ੍ਰਿਸ਼ਨ ਸਿੰਘ ਪਿੰਡ ਚੱਕ ਮੋਜਦੀਨ ਵਾਲਾ ਹਾਂਜੀ ਕੱਲ ਕਿੰਨੇ ਦਾ ਇਨਾਮ ਮੈਂ ਡਾਕਟਰ ਹੀ ਕੰਮ ਕਰਦਾ ਕਲੀਨਿਕ ਜੀ ਤੇ ਕਿੰਨਾ ਟਾਈਮ ਹੋ ਗਿਆ ਲਾਟਰੀ ਪਾਦੇ ਨੂੰ ਆਪ ਲਾਟਰੀ ਪਾਦੇ ਨੂੰ ਮੈਨੂੰ ਮਤਲਬ ਹੋ ਗਿਆ 2-3 ਮਹੀਨੇ ਜੀ ਤੇ ਮੇਰਾ ਪ੍ਰਾਈਜ਼ ਨਿਕਲਦਾ ਹੀ ਰਹਿੰਦਾ ਮਤਲਬ ਨਿਕਲਦਾ ਛੋਟਾ ਹੀ ਜੀ ਅੱਜ ਆਪਾਂ ਨੂੰ ਕਿੰਨੇ ਦਾ ਪ੍ਰਾਈਜ਼ ਲੱਗਿਆ ਅੱਜ 2.5 ਲੱਖ ਦਾ ਮਤਲਬ ਠੀਕ ਹੈ ਕਹਿ ਰਹੇ ਸੀ ਜੀ ਤਾਨੂੰ ਪ੍ਰਾਈਜ਼ ਲੱਗਿਆ ਜੀ ਸਵਾ 2 ਲੱਖ ਰੁਪਏ ਦਾ ਅੱਛਾ ਸਵਾ 2 ਲੱਖ ਹਾਂਜੀ ਇਹ 25 ਪਿੰਨਿੰਗ ਦੀ ਟਿਕਟ ਹੈ ਜੀ ਜਿਸ ਦਾ ਨੰਬਰ ਹੈ 9893 ਜੀ ਇਹ ਟਿਕਟ ਤੇ ਤੁਹਾਡਾ ਪ੍ਰਾਈਜ਼ ਲੱਗਿਆ ਜੀ ਸਵਾ 2 ਲੱਖ ਰੁਪਏ ਦਾ 9000 ਰੁਪਏ ਦਾ 25 ਪ੍ਰਾਈਜ਼ ਲੱਗਿਆ ਤੁਹਾਨੂੰ ਠੀਕ ਹੈ ਜੀ ਉਸ ਦੀਆਂ ਸਵਾ 2 ਲੱਖ ਰੁਪਏ ਤੁਹਾਡੀ ਪੇਮੈਂਟ ਹੈ ਜੀ ਪੂਰੀ ਦੀ ਪੂਰੀ ਪੇਮੈਂਟ ਜਿਵੇਂ ਕਿ ਅਸੀਂ ਹਰ ਵੀਡੀਓ ਦੇ ਵਿੱਚ ਕਹਿੰਨੇ ਆ ਕਿ ਅਸੀਂ ਪੂਰੀ ਪੇਮੈਂਟ ਦਿੰਨੇ ਆ ਤੁਹਾਡੀ ਪੂਰੀ ਦੀ ਪੂਰੀ ਪੇਮੈਂਟ ਸਵਾ 2 ਲੱਖ ਰੁਪਏ ਹੈ ਤੇ ਕੀ ਕਹਿਣਾ ਚਾਹਦੇ ਹੋ ਕਿੰਨੀ ਕੋ ਖੁਸ਼ੀ ਹੈ ਮੈਂ ਤਾਂ ਬੇ ਸਭ ਤੋਂ ਖੁਸ਼ੀ ਦੀ ਗੱਲ ਕਰਦਾ ਵੀ ਕਰਨਲ ਰਜਨ ਨੂੰ ਪਹਿਲਾ ਤਾਂ ਵੀ ਜਿਨ੍ਹਾਂ ਨੇ ਮੂਰਤ ਕੀਤਾ ਤੇ ਮੈਨੂੰ ਬੁਲਾਇਆ ਤੇ ਮੈਂ ਲਾਟਰੀ ਪਾਣ ਵਾਸਤੇ ਮੈਂ ਕਿਹਾ ਵੀ ਪਾਣੀ ਪਾਣੀ ਹੈ ਯਾਰ ਵੀ ਮੈਨੂੰ ਪ੍ਰਾਣੇ ਸੱਧਿਆ ਤੇ ਪਹਿਲਾ ਨਾਮ ਮੇਰਾ ਹੀ ਮਤਲਬ ਦੁਕਾਨ ਤੇ ਪ੍ਰਾਈਜ਼ ਨਿਕਲੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਤਾ ਹੀ ਦਿੰਦਾ ਜੀ ਕਿਉਂਕਿ ਕੱਲ ਤੁਹਾਨੂੰ ਵੀ ਪਤਾ ਰਸ਼ ਬਹੁਤ ਸੀ ਇਸ ਲਈ ਆਪਾਂ ਤੁਹਾਡੀ ਟਿਕਟ ਲਿਖੀ ਨਹੀਂ ਸੀਗੀ ਲਿਖੀ ਹੁੰਦੀ ਤਾਂ ਫਿਰ ਤਾਂ ਪਤਾ ਲੱਗ ਹੀ ਜਾਣਾ ਸੀ ਇਸ ਲਈ ਆਪਾਂ ਰਾਤ ਵੀਡੀਓ ਬਣਵਾਈ ਤੇ ਇਹਨਾਂ ਨੇ ਰਾਤ ਵੀਡੀਓ ਦੇਖੀ ਤੇ ਆਪਣੇ ਕੋਲ ਸਵੇਰ ਹੀ ਆਏ ਆ ਸੋ ਆਪਾਂ ਇਹਨਾਂ ਨੂੰ ਪੇਮੈਂਟ ਦੇ ਰਹੇ ਆ ਧੰਨਵਾਦ ਨਾਲ ਮੇਰੀ ਜੀ ਬੇਟੀ ਐ ਤੇ ਰੇ ਘਰ ਆਣੀ ਤੇ ਪੇਮੈਂਟ ਪਾਚ ਪੂਰੀ ਮਿਲ ਰਹੀ ਐ ਜੀ ਹਾਂਜੀ ਪੇਮੈਂਟ ਪੂਰੀ ਮਿਲ ਰਹੀ ਐ ਜੀ ਠੀਕ ਐ ਜੀ ਇੱਕ ਵਾਰ ਫੇਰ ਕਰ ਦਈਏ ਜੋ ਕੱਲ ਅਸੀਂ ਵੀਡੀਓ ਪਾਈ ਸੀ ਕਿ ਪਰਸਨ ਨਹੀਂ ਮਿਲ ਰਹੇ ਉਹ ਅੱਜ ਸਵੇਰੇ ਸਾਡੇ ਕੋਲ ਆ ਗਏ ਨੇ 9893 ਨੰਬਰ ਸਵਾ 2 ਲੱਖ ਜਿੰਨਣ ਲੱਗਿਆ ਹਾਂ ਤੁਸੀਂ ਦੇ ਸਕਦੇ ਹੋ ਜਿਵੇਂ ਅਸੀਂ ਆਪਾਂ ਗੱਲ ਕਰਨਿਆ ਕਿ ਪੇਮੈਂਟ ਪੂਰੀ ਦਿੰਨੇ ਆ ਤੇ ਕਸਟਮਰ ਦੇ ਮੂੰਹੋਂ ਸੁਣ ਸਕਦੇ ਹੋ ਪੇਮੈਂਟ ਪਾਜੀ ਪੂਰੀ ਹੈ ਨਾ ਜੀ ਬਿਲਕੁਲ ਪੂਰੀ ਹੈ ਜੀ ਪੂਰੀ ਠੀਕ ਹੈ ਸ਼ੁਕਰੀਆ ਜੀ ਠੀਕ ਹੈ ਜੀ ਹਾਂ ਜੀ ਸਰ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਜੀ ਕ੍ਰਿਸ਼ਨ ਸਿੰਘ ਟਿੰਡ ਚੱਕ ਮੌਜਦੀਨ ਵਾਲਾ ਹਾਂਜੀ ਕੱਲ ਕਿੰਨੇ ਦਾ ਇਨਾਮ ਮੈਂ ਡਾਕਟਰ ਕੰਮ ਕਰਦਾ ਕਲੀਨਿਕ ਜੀ ਤੇ ਕਿੰਨਾ ਟਾਈਮ ਹੋ ਗਿਆ ਲਾਟਰੀ ਪਾਉਣ ਦੇ ਨੂੰ ਆਪ ਲਾਟਰੀ ਪਾਉਣ ਦੇ ਨੂੰ ਮੈਨੂੰ ਮਤਲਬ ਹੋ ਗਿਆ 2-3 ਮਹੀਨੇ ਜੀ ਤੇ ਮੇਰਾ ਪ੍ਰਾਈਜ਼ ਨਿਕਲਦਾ ਹੀ ਰਹਿੰਦਾ ਹੈ ਮਤਲਬ ਨਿਕਲਦਾ ਛੋਟਾ ਹੀ ਹੈ ਜੀ ਅੱਜ ਆਪਾਂ ਨੂੰ ਕਿੰਨੇ ਦਾ ਪ੍ਰਾਈਜ਼ ਲੱਗਿਆ ਅੱਜ 2.5 ਲੱਖ ਦਾ ਮਤਲਬ ਠੀਕ ਹੈ ਕਹਿ ਰਹੇ ਸੀ ਜੀ ਤੁਹਾਨੂੰ ਪ੍ਰਾਈਜ਼ ਲੱਗਿਆ ਜੀ 2.5 ਲੱਖ ਰੁਪਏ ਦਾ ਅੱਛਾ 2.5 ਲੱਖ ਹਾਂ ਜੀ ਇਹ 25 ਪਿੰਨਿੰਗ ਦੀ ਟਿਕਟ ਹੈ ਜੀ ਜਿਸ ਦਾ ਨੰਬਰ ਹੈ 9895 ਇਹ ਟਿਕਟ ਤੇ ਤੁਹਾਡਾ ਪ੍ਰਾਈਸ ਲੱਗਿਆ ਜੀ ਸਵਾ ਦੋ ਲੱਖ ਰੁਪਏ ਦਾ 9000 ਰੁਪਏ ਦਾ 25 ਪ੍ਰਾਈਸ ਲੱਗਿਆ ਤੁਹਾਨੂੰ ਠੀਕ ਹੈ ਜੀ ਉਸ ਦੀਆਂ ਸਵਾ ਦੋ ਲੱਖ ਰੁਪਏ ਤੁਹਾਡੀ ਪੇਮੈਂਟ ਹੈ ਜੀ ਪੂਰੀ ਦੀ ਪੂਰੀ ਪੇਮੈਂਟ ਜਿਵੇਂ ਕਿ ਅਸੀਂ ਹਰ ਵੀਡੀਓ ਦੇ ਵਿੱਚ ਕਹਿੰਨੇ ਆ ਕਿ ਅਸੀਂ ਪੂਰੀ ਪੇਮੈਂਟ ਦਿੰਨੇ ਆ ਤੁਹਾਡੀ ਪੂਰੀ ਦੀ ਪੂਰੀ ਪੇਮੈਂਟ ਸਵਾ ਦੋ ਲੱਖ ਰੁਪਏ ਹੈ ਤੇ ਕੀ ਕਹਿਣਾ ਚਾਹਦੇ ਹੋ ਇੰਨੀ ਕੋ ਖੁਸ਼ੀ ਹੈ ਮੈਂ ਤਾਂ ਸਭ ਤੋਂ ਖੁਸ਼ੀ ਦੀ ਗੱਲ ਕਰਦਾ ਵੀ ਕਰਨ ਰਜਨ ਨੂੰ ਪਹਿਲਾ ਤਾਂ ਵੀ ਜਿਨ੍ਹਾਂ ਨੇ ਮੂਰਤ ਕੀਤਾ ਤਾਂ ਮੈਨੂੰ ਬੁਲਾਇਆ ਤੇ ਮੈਂ ਲਾਟਰੀ ਪਾਵਾ ਮੈਂ ਤਾਂ ਵੀ ਪਾਣੀ ਪਾਣੀ ਹੈ ਯਾਰ ਵੀ ਮੈਨੂੰ ਪ੍ਰਾਪਤ ਨੇ ਸੱਧਿਆ ਤੇ ਪਹਿਲਾ ਨਾਮ ਮੇਰਾ ਹੀ ਮਤਲਬ ਦੁਕਾਨ ਤੇ ਪ੍ਰੈਜ਼ੀ ਨਿਕਲੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਤਾਈ ਦੇਂਦਾ ਜੀ ਕਿਉਂਕਿ ਕੱਲ ਤੁਹਾਨੂੰ ਵੀ ਪਤਾ ਰਸ਼ ਬਹੁਤ ਸੀ ਇਸ ਲਈ ਆਪਾਂ ਤੁਹਾਡੀ ਟਿਕਟ ਲਿਖੀ ਨਹੀਂ ਸੀਗੀ ਲਿਖੀ ਹੁੰਦੀ ਤਾਂ ਫਿਰ ਤਾਂ ਪਤਾ ਲੱਗ ਹੀ ਜਾਣਾ ਸੀ ਇਸ ਲਈ ਆਪਾਂ ਰਾਤ ਵੀਡੀਓ ਬਣਵਾਈ ਤੇ ਇਹਨਾਂ ਨੇ ਰਾਤ ਵੀਡੀਓ ਦੇਖੀ ਤੇ ਆਪਣੇ ਕੋਲ ਸਵੇਰ ਹੀ ਆਏ ਆ ਸੋ ਆਪਾਂ ਇਹਨਾਂ ਨੂੰ ਪੇਮੈਂਟ ਦੇ ਰਹੇ ਆ ਧੰਨਵਾਦ ਨਾਲ ਮੇਰੀ ਜੀ ਬੇਟੀ ਹੈ ਤੇਰੇ ਘਰ ਆਣੀ ਦੇ ਪੇਮੈਂਟ ਪਾਜੀ ਪੂਰੀ ਮਿਲ ਰਹੀ ਹੈ ਜੀ ਹਾਂਜੀ ਪੇਮੈਂਟ ਪੂਰੀ ਮਿਲ ਰਹੀ ਹੈ ਜੀ ਠੀਕ ਹੈ ਜੀ ਇੱਕ ਵਾਰ ਤੁਸੀਂ ਕਲੀਅਰ ਕਰ ਦिए ਜੋ ਕੱਲ ਅਸੀਂ ਵੀਡੀਓ ਪਾਈ ਸੀ ਕਿ ਪਰਸਨ ਨਹੀਂ ਮਿਲ ਰਹੇ ਉਹ ਅੱਜ ਸਵੇਰੇ ਸਾਡੇ ਕੋਲ ਆ ਗਏ ਨੇ 9893 ਨੰਬਰ ਸਵਾ 2 ਲੱਖ ਜਿੰਨਾਂ ਲੱਗਿਆ ਹਾਂ ਤੁਸੀਂ ਦੇ ਸਕਦੇ ਹੋ ਜਿਵੇਂ ਅਸੀਂ ਆਪਾਂ ਗੱਲ ਕਰਨਿਆ ਕਿ ਪੇਮੈਂਟ ਪੂਰੀ ਦਿੰਨੇ ਆ ਤੇ ਕਸਟਮਰ ਦੇ ਮੂੰਹੋਂ ਸੁਣ ਸਕਦੇ ਹੋ ਪੇਮੈਂਟ ਪਾਜੀ ਪੂਰੀ ਹੈ ਨਾ ਜੀ ਬਿਲਕੁਲ ਪੂਰੀ ਹੈ ਜੀ ਪੂਰੀ ਠੀਕ ਹੈ ਸ਼ੁਕਰੀਆ ਜੀ ਠੀਕ ਹੈ